ਇੱਕ ਚੀਜ਼ ਦਿਖਾਉਣ ਲੱਗਿਆ ਬਾਈ ਤੁਹਾਨੂੰ, ਆਹ ਦੇਖੋ। ਇਹ ਬਾਈ ਮੀਂਹ ਦਾ ਪਾਣੀ ਆ ਸਾਰਾ। ਇਹ ਲੋਕ ਨਹਾਉਣ ਲੱਗ ਰਹੇ ਨੇ। ਆਹ ਸਾਰਾ ਮੀਂਹ ਦਾ ਪਾਣੀ ਆ ਬਾਈ, A to Z। ਇੰਨਾ ਪਾਣੀ ਕਦੇ ਨਹੀਂ ਦਾ ਇਹ 'ਚ ਕਦੇ। ਸਾਰਾ ਦਰਿਆ ਭਰਿਆ ਚੱਲ ਰਿਹਾ। ਪਹਿਲਾਂ ਯਾਨੀ ਕਿ ਸਾਈਡ ਥੋੜ੍ਹਾ ਥੋੜ੍ਹਾ ਚੱਲਿਆ ਕਰਦਾ ਸੀ ਪਾਣੀ, ਹੁਣ ਵੀ ਹਲਦਾ ਬਾਈ। ਆਹ ਲੋਕ ਫਿਰਦੇ ਨੇ, ਮੱਛੀਆਂ ਮੁੱਛੀਆਂ ਫੜਦੇ ਨੇ। ਆਹ ਦੇਖੋ ਬਾਈ, ਸੁੱਕਾ ਵੀ ਪਿਆ ਪਿੱਛੋਂ ਵੀ, ਯਾਨੀ ਕਿ ਸਾਰੇ 'ਚ ਪਾਣੀ ਹੈ। ਚਾ ਦੇਖੋ। ਬਾਈ ਬਣ ਕੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਹੌਸਲਾ ਬਣਿਆ ਰਹਿੰਦਾ, ਬੰਦਾ ਵੀਡੀਓ ਹੋਰ ਪਾਉਂਦਾ ਰਹਿੰਦਾ, ਹੋਰ ਵੀਡੀਓ ਬੰਦਾ ਬਾਈ ਪਾਉਂਦਾ ਰਹਿੰਦਾ, ਬੰਦੇ ਦਾ ਹੌਸਲਾ ਬਣਿਆ ਰਹਿੰਦਾ। ਠੀਕ ਆ ਬਾਈ, ਧੰਨਵਾਦ, ਮਿਹਰਬਾਨੀ ਬਾਈ ਤੁਹਾਡੀ ਸਾਰਿਆਂ ਦੀ ਵੀਡੀਓ ਦੇਖਣ ਵਾਲਿਆਂ ਦੀ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਜਿਹੜੇ ਮੇਰੀ ਵੀਡੀਓ ਦੇਖਦੇ ਨੇ ਬੰਦੇ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਬਾਈ, ਦਿਲੋਂ ਧੰਨਵਾਦ ਆ। ਜਿਹੜੇ ਬਾਈ ਵੀਡੀਓ ਦੇਖਦੇ ਨੇ ਮੇਰੀ, ਲਾਈਕ ਕਰਦੇ ਨੇ, ਸਬਸਕ੍ਰਾਈਬ ਕਰ ਬਾਈ ਜਿਹਨੇ ਨਹੀਂ ਕੀਤਾ ਉਹ ਕਰਿਆ ਕਰੋ, ਕਿਉਂਕਿ ਆਉਣ ਵਾਲੀਆਂ ਵੀਡੀਓ ਜਿਹੜੀਆਂ ਨਵੀਆਂ ਬਣਾਉਣਾ ਮੈਂ ਤੁਹਾਡੇ ਲਈ ਆ ਜਾਣ।